ਸ਼੍ਰੀ ਕਾਲਤਖ ਸਾਹਿਬ ਤੋਂ ਬੇਮੁਖ ਹੋਏ ਸੁਭੀਲ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸੰਗਤ ਨੇ ਬਿਲਕੁਲ ਨਕਾਰ ਦਿੱਤਾ ਹੈ ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ ਪਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਕਾਲਤਖ ਸਾਹਿਬ ਤੋਂ ਪਗੋੜਾ ਹੋ ਕੇ ਬੇਮੁਖ ਹੋਵੇ ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਹੀ ਉਸ ਧੜੇ ਦੇ ਲੀਡਰਾਂ ਨੂੰ ਖਾਸ ਕਰਕੇ ਸੁਭੀਲ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਕਾਲ ਤਖਸਬ ਤੋਂ ਬੇਮੁਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ। ਇਸ ਗੱਲ 'ਤੇ ਵੀ ਕੋਈ ਦੋਰ ਹੈ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਦੀ ਤਾਕਤ ਝੋਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਦਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟਿੰਗਾਂ 'ਚ ਅਕਸਰ ਪ੍ਰਚਾਰਦੇ ਰਹੇ ਹੋ ਕਿ 20-22 ਹਜ਼ਾਰ ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ। ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਲਈ ਤੁਸੀਂ ਖਰੀਦੋ-ਵਰੁਖਤ ਕੀਤੀ ਕਿਸ ਕਿਸਮ ਦਾ ਹੱਥ ਕੰਡਾ ਵਰਤਿਆ। ਪਰ ਫਿਰ ਵੀ ਬੁਰੀ ਤਰ੍ਹਾਂ ਜਮਾਨਤ ਜਬਤ ਹੋਈ ਔਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਏ ਸੁਭੀਰ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸਮਝਤ ਨਹੀਂ ਬਿਲਕੁਲ ਨਕਾਰ ਦਿੱਤਾ ਹੈ ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ ਔਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਗੋੜਾ ਹੋ ਕੇ ਬੇਮੁਖ ਹੋਵੇ ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਉਸ ਧੜੇ ਦੇ ਲੀਡਰਾਂ ਨੂੰ ਖਾਸ ਕਰਕੇ ਸੁਭੀਰ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ ਇਸ ਗੱਲ ਤੇ ਵੀ ਕੋਈ ਦੋਰ ਹੈ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਦੀ ਤਾਕਤ ਝੋਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਦਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੇਟੀਆਂ ਚ ਅਕਸਰ ਪ੍ਰਚਾਰ ਦੇ ਰਹੇ ਹੋ ਕਿ 20-22000 ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਲਈ ਤੁਸੀਂ ਖਰੀਦੋ-ਵਰੁਖਤ ਕੀਤੀ ਕਿਸ ਕਿਸ ਨੂੰ ਦਾ ਹੱਥ ਕੰਡਾ ਵਰਤਿਆ ਪਰ ਫਿਰ ਵੀ ਬੁਰੀ ਤਰ੍ਹਾਂ ਜਮਾਨਤ ਜਬਤ ਹੋਈ ਔਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਏ ਸੁਬੀਲ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸੰਗਤ ਨੇ ਬਿਲਕੁਲ ਨਕਾਰ ਦਿੱਤਾ ਹੈ ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ ਔਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਗੋੜਾ ਹੋ ਕੇ ਬੇਮੁਖ ਹੋਵੇ ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਹੀ ਉਸ ਧੜੇ ਦੇ ਲੀਡਰਾਂ ਨੂੰ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਕਾਲ ਤਖਤ ਸਾਹਿਬ ਤੋਂ ਬੇਮੁਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ ਇਸ ਗੱਲ ਤੇ ਵੀ ਕੋਈ ਦੋਰ ਹੈ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਦੀ ਤਾਕਤ ਝੋਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਦਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟਿੰਗਾਂ 'ਚ ਅਕਸਰ ਪ੍ਰਚਾਰ ਦੇ ਰਹੇ ਹੋ ਕਿ 20 22000 ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਨੂੰ ਤੁਸੀਂ ਖਰੀਦੋ-ਵਰੁਖਤ ਕੀਤੀ ਕਿਸ ਕਿਸਮ ਦਾ ਹੱਥਕੰਡਾ ਵਰਤਿਆ ਪਰ ਫਿਰ ਵੀ ਬੁਰੀ ਤਰ੍ਹਾਂ ਜਮਾਨਤ ਜਬਤ ਹੋਈ ਔਰ ਮੈਂ ਸ਼੍ਰੀ ਕਾਲ ਤਖਤ ਸਾਹਿਬ ਤੋਂ ਬੇਮੁਖ ਹੋਏ ਸੁਭੀਰ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸਮਝਤ ਨਹੀਂ ਬਿਲਕੁਲ ਨਕਾਰ ਦਿੱਤਾ ਹੈ ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ ਔਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਕਾਲ ਤਖਤ ਸਾਹਿਬ ਤੋਂ ਪਗੋੜਾ ਹੋ ਕੇ ਬੇਮੁਖ ਹੋਵੇ ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਹੀ ਉਸ ਧੜੇ ਦੇ ਲੀਡਰਾਂ ਨੂੰ ਖਾਸ ਕਰਕੇ ਸੁਭੀਰ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਕਾਲ ਤੱਕ ਸਭ ਤੋਂ ਬੇਮੁਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ ਇਸ ਗੱਲ ਤੇ ਵੀ ਕੋਈ ਦੋਰ ਹੈ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਦੀ ਤਾਕਤ ਝੋਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਦਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟੀਆਂ ਚ ਅਕਸਰ ਪ੍ਰਚਾਰ ਦੇ ਰਹੇ ਹੋ ਕਿ 20-22000 ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਨੂੰ ਤੁਸੀਂ ਖਰੀਦੋ ਪ੍ਰੁਖਤ ਕੀਤੀ ਕਿਸ ਕਿਸਮ ਦਾ ਹੱਥ ਕੰਡਾ ਵਰਤਿਆ ਪਰ ਫਿਰ ਵੀ ਬੁਰੀ ਤਰ੍ਹਾਂ ਜਮਾਨਤ ਜਬਤ ਹੋਈ ਔਰ